ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਵੈ, ਜੇ ਦੁੱਖ ਹੈ ਤਾਂ ਸੁੱਖ ਨੇ ਆਉਣਾ ਹੀ ਆਉਣਾ ਵੈ। ਹਾਲੇਲੂਇਆ, ਹਾਲੇਲੂਇਆ। ਤੇਰਾ ਕਰਕੇ ਪਰਮੇਸ਼ਰ 'ਚ ਬਣੇ ਰਹਿਣਾ ਵੈ। ਸੱਚਮੁੱਚ ਭੇਡੀਆਂ, ਉਹ ਕੀ ਕਹਿੰਦਾ ਪ੍ਰਭੂ? ਕਹਿੰਦਾ ਮੇਰੀਆਂ ਗਵਾਚੀਆਂ ਭੇਡਾਂ ਨੂੰ ਲੈ ਕੇ ਆਓ। ਹਾਲੇਲੂਇਆ। ਆਪਾਂ ਕਹਿੰਦੇ ਪ੍ਰਭੂ ਨਾਲ ਜੁੜੇ ਰਹੋ, ਜਿੱਥੇ ਮਰਜ਼ੀ ਜਾਓ ਪ੍ਰਭੂ ਦੇ ਨਾਲ ਜੁੜੇ ਰਹੋ, ਪ੍ਰਭੂ ਨੂੰ ਨਹੀਂ ਛੱਡਣਾ ਗਾ। ਹਾਲੇਲੂਇਆ। ਜੇ ਆ ਗਏ ਤਾਂ ਸੱਚਮੁੱਚ ਆ ਗਏ, ਫਿਰ ਇੱਧਰਲੀਆਂ ਉੱਧਰਲੀਆਂ ਨਹੀਂ ਸੁਣਨੀਆਂ। ਮੈਨੂੰ ਫਲਾਣੇ ਨੇ ਕਹਿਤਾ ਤੂੰ ਕਿੱਧਰ ਜਾਣ ਲੱਗ ਗਈ, ਤੂੰ ਪਹਿਲਾਂ ਚੰਗੀ ਸੀ। ਨਹੀਂ ਸੀ ਪਹਿਲਾਂ ਚੰਗੇ। ਹਾਲੇਲੂਇਆ। ਇੱਥੇ ਕੁਛ ਲੱਗਦਾ ਵੀ ਨਹੀਂ, ਕੋਈ ਕੜਾਹੀਆਂ ਨਹੀਂ ਦੇਣੀਆਂ ਪੈਂਦੀਆਂ, ਕੋਈ ਇੱਥੇ ਆਪਾਂ ਨੂੰ ਦੀਵੇ ਨਹੀਂ ਬਾਲਣੇ ਪੈਂਦੇ, ਕੋਈ ਇੱਥੇ ਰੋਟੀਆਂ ਨਹੀਂ ਖਵਾਉਣੀਆਂ ਪੈਂਦੀਆਂ। ਪਰਮੇਸ਼ਰ ਨੇ ਆਪਾਂ ਨੂੰ ਕੱਢ ਕੇ ਲਿਆਂਦਾ। ਹਾਲੇਲੂਇਆ। ਅੱਗੋਂ ਵੀ ਪਰਮੇਸ਼ਰ ਹੁਣ ਤੀਕਰ ਬਚਾ ਕੇ ਰੱਖਿਆ, ਪਰਮੇਸ਼ਰ ਆਪਾਂ ਨੂੰ ਅੱਗੇ ਵੀ ਬਚਾ ਕੇ ਰੱਖੂਗਾ। ਹਾਲੇਲੂਇਆ। ਸੌਂਪ ਦਿਆ ਕਰੋ ਆਪਦੇ ਬੱਚਿਆਂ ਨੂੰ ਉਹਦੇ ਹੱਥਾਂ 'ਚ, ਪ੍ਰਭੂ ਇਹ ਤੇਰੇ ਹੀ ਦਿੱਤੇ ਵੇ ਹੈ, ਤੂੰ ਉਹਨਾਂ ਦੀ ਰਕਸ਼ਾ ਕਰਨੀ ਹੈ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਵੱਡੇ ਵੱਡੇ ਕੰਮ ਕਰਦਾ ਵੈ, ਉਹਨੇ ਕਰਦਾ ਹੀ ਰਹਿਣਾ ਵੈ। ਉਹ ਵੱਡੀਆਂ ਵੱਡੀਆਂ ਬਰਕਤਾਂ ਦਿੰਦਾ, ਉਹਨੇ ਦਿੰਦਾ ਹੀ ਰਹਿਣਾ ਵੈ। ਹਾਲੇਲੂਇਆ। ਉਹ ਕਹਿੰਦਾ ਮੈਂ ਤੁਹਾਡੇ ਲਈ ਅਸਮਾਨ ਦੇ ਝਰੋਖੇ ਖੋਲ੍ਹ ਦੂੰ, ਫਿਰ ਆਪਾਂ ਕਿਉਂ ਡਰਨਾ ਵੈ? ਹਾਲੇਲੂਇਆ। ਉਹਨੇ ਦੇਣਾ ਹੀ ਦੇਣਾ ਵੈ ਆਪਾਂ ਨੂੰ, ਹਰ ਇੱਕ ਨੂੰ, ਜੋ ਆਪਾਂ ਨੂੰ ਮਨੋਂ ਆਪਾਂ ਨੂੰ ਭਾਲਦੇ, ਆਪਾਂ ਚਾਹੁੰਦੇ ਪਰਮੇਸ਼ਰ ਮੇਰੀ ਜ਼ਿੰਦਗੀ 'ਚ ਆਹ ਕੰਮ ਹੋ ਜੇ, ਪਰਮੇਸ਼ਰ ਕਰੂਗਾ, ਕਰਦਾ ਹੀ ਹੈ। Hallelujah, hallelujah. ਹਜੇ ਆਪਣੇ ਕੰਮ ਲੋਕਾਂ ਨੂੰ ਨਹੀਂ ਦੀਂਦਾ ਗਾ, ਜਦੋਂ ਆਪਣੇ ਉੱਚੀਆਂ ਉੱਚੀਆਂ ਮੰਜ਼ਿਲਾਂ ਪੈ ਗਏ ਉਦੋਂ ਲੋਕਾਂ ਨੂੰ ਦਿਸਣੀਆਂ। ਆਪਾਂ ਨੂੰ ਪਤਾ ਪਰਮੇਸ਼ਰ ਨੇ ਆਪਣੇ ਲਈ ਕੀ ਕੀਤਾ, ਉਹ ਲੋਕਾਂ ਨੂੰ ਨਹੀਂ ਦੀਂਦਾ ਗਾ। ਹਾਲੇਲੂਇਆ। ਆਪਾਂ ਨੂੰ ਪਰਮੇਸ਼ਰ ਨੇ ਬਹੁਤ ਕੁਛ ਦਿੱਤਾ ਵੈ, ਕਿਸੇ ਦੇ ਗੱਲਾਂ ਵਿੱਚ ਨਾ ਆਇਆ ਕਰੋ। ਹਾਲੇਲੂਇਆ। ਅਗਲਾ ਕਹਿੰਦਾ ਭਲਾ ਤੈਨੂੰ ਕੀ ਦਿੱਤਾ ਪਰਮੇਸ਼ਰ ਨੇ? ਕਿਹਾ ਕਰੋ ਮੈਨੂੰ ਪਰਮੇਸ਼ਰ ਨੇ ਬਹੁਤ ਕੁਛ ਦਿੱਤਾ, ਮੈਨੂੰ ਜ਼ਿੰਦਗੀ ਦਿੱਤੀ ਹੈ, ਮੈਨੂੰ ਸੰਭਾਲ ਕੇ ਰੱਖਿਆ ਵੈ। ਹਾਲੇਲੂਇਆ। ਮੈਂ ਦਰ ਦਰ ਪੱਤਿਆਂ ਵਾਂਗੂ ਘੁੰਮਦਾ ਫਿਰਦਾ ਸੀ, ਮੈਂ ਉੱਥੋਂ ਹਟ ਗਿਆ। ਹਾਲੇਲੂਇਆ। ਮੈਂ ਇੱਕ ਦਾ ਹੋ ਕੇ ਰਹਿ ਗਿਆ, ਉਹ ਮੇਰਾ ਤੇ ਮੈਂ ਉਹਦਾ। ਹਾਲੇਲੂਇਆ। ਹੋਰ ਪਰਮੇਸ਼ਰ ਆਪਾਂ ਨੂੰ ਕੀ ਦੇਵੇ ਜਿਹਨੇ ਜ਼ਿੰਦਗੀ ਦਿੱਤੀ ਹੈ? ਕੋਈ ਦੇ ਦੂਗਾ? ਇਹ ਜ਼ਿੰਦਗੀ ਪੈਸਿਆਂ ਨਾਲ ਖਰੀਦੀ ਜਾਂਦੀ ਹੈ? ਕਿੰਨਾ ਕਿੰਨਾ ਲੋਕ ਪੈਸਾ ਚੱਕੀ ਫਿਰਦੇ ਡਾਕਟਰਾਂ ਦੇ ਮਗਰ, ਲੈ ਮੇਰੀ ਜ਼ਿੰਦਗੀ ਬਚਾ ਦੇ, ਸਾਡੇ ਮਰੀਜ਼ ਦੀ। ਬਚਾ ਲੈਂਦੇ ਆ ਉਹ? ਉਹ ਨਹੀਂ ਬਚਾਉਂਦੇ। ਹਾਲੇਲੂਇਆ। ਇਹ ਪਰਮੇਸ਼ਰ ਹੀ ਦੇ ਸਕਦਾ ਵੈ, ਇੱਜ਼ਤ ਪਰਮੇਸ਼ਰ ਦੇ ਸਕਦਾ। ਹਾਲੇਲੂਇਆ। ਇਹ ਸਭ ਕੁਛ ਉਸੇ ਦਾ ਦਿੱਤਾ ਹੋਇਆ ਅਤੇ ਅੱਗੇ ਵੀ ਉਹਨੇ ਦਿੰਦਾ ਹੀ ਰਹਿਣਾ। ਆਪਾਂ ਵਿਸ਼ਵਾਸ ਕਰਨਾ, ਸ਼ੱਕ ਨਹੀਂ ਕਰਨੀ। Hallelujah, hallelujah.